ਸਤਿ ਸ੍ਰੀ ਅਕਾਲ, ਅਸਲਾਮ ਅਲੈਕਮ ਜੀ। ਅੱਜ ਅਸੀਂ ਮੌਜੂਦ ਹਾਂ, ਪਿੰਡ ਦਾ ਨਾਂ ਹੈ Pandori Kad, ਤਹਿਸੀਲ ਤੇ ਜ਼ਿਲ੍ਹਾ Hoshiarpur. ਤੇ ਪਿੰਡ ਦਾ ਸ਼ਮਾਲ ਵਾਲਾ ਪਾਸਾ, ਸ਼ਮਾਲ ਵਾਲੇ ਪਾਸੇ ਤੋਂ ਪਿੰਡ ਦਾ ਵੀ ਬਹੁਤ ਖੂਬਸੂਰਤ ਪਿੰਡ ਹੈ। ਅਕਸਰ ਸਾਡੇ ਚੈਨਲ ਤੇ ਇੱਕ ਕਮੈਂਟ ਕਈ ਚਿਰ ਤੋਂ ਪੜ੍ਹਿਆ ਜਾ ਰਿਹਾ ਹੈ। ਕਮੈਂਟ ਕਰਨ ਵਾਲੇ ਹਨ ਲਹਿੰਦੇ ਪੰਜਾਬ ਤੋਂ ਜਨਾਬ ਵਹੀਦ ਅਨਵਰ ਜੀ। ਉਹਨਾਂ ਦੀ ਰਿਕੁਐਸਟ ਹੈ ਕਿ ਕੱਦ ਪਿੰਡ ਵੰਡ ਤੋਂ ਪਹਿਲਾਂ ਉਹਨਾਂ ਦਾ ਆਪਣਾ ਪਿੰਡ ਸੀ ਤੇ ਸਾਰਾ ਮੁਸਲਮਾਨਾਂ ਦਾ ਸੀ, ਸਾਨੂੰ ਪਿੰਡ ਵਿਖਾਇਆ ਜਾਵੇ। ਪਿੰਡ ਕੱਦ ਪੰਡੋਰੀ ਦੇ ਆਲੇ ਦੁਆਲੇ ਦੇ ਪਿੰਡ ਹਨ ਭੁੰਗਰਨੀ, ਮੁਖਲਿਆਣਾ, ਫੁਗਲਾਣਾ, ਮੋਨਾ ਕਲਾਂ, ਰਾਜਪੁਰ ਭਾਈਆਂ, ਭੰਗਾਣਾ, ਗੁਲਾਬਵਾਲਾ, ਗਾਲਿਬਵਾਲਾ ਆਦਿ। ਵੀਹ ਸੌ ਗਿਆਰਾਂ ਦੀ ਮਰਦਮਸ਼ੁਮਾਰੀ ਦੇ ਅਨੁਸਾਰ ਇਸ ਪਿੰਡ ਦੀ ਆਬਾਦੀ ਚੌਦਾਂ ਸੌ ਛਿਆਲੀ ਤੇ ਤਿੰਨ ਸੌ ਦਸ ਘਰ ਤੇ ਰਕਬਾ ਇੱਕ ਸੌ ਇਕਾਨਵੇਂ ਹੈਕਟਰ ਹੈ। ਇਹ ਸੜਕ ਜਾ ਰਹੀ ਹੈ ਜੀ ਫੁਗਲਾਣਾ ਤੇ ਇੱਥੇ ਲਿਖਿਆ ਹੋਇਆ ਹੈ, ਇਹ ਛੋਟਾ ਜਿਹਾ ਬੱਸ ਸਟਾਪ ਬਣਾਇਆ ਹੋਇਆ ਹੈ ਬੱਸ ਅੱਡਾ। ਸਾਹਮਣੇ ਮੁਖਲਿਆਣਾ, ਯਾਨੀ ਕਿ ਸਾਹਮਣੇ ਜਿਹੜਾ ਰੋਡ ਜਾ ਰਿਹਾ ਮੁਖਲਿਆਣਾ ਨੂੰ ਹੈ ਤੇ ਖੱਬੇ ਹੱਥ ਸੜਕ ਹੈ ਮੋਨਾ ਕਲਾਂ ਨੂੰ ਤੇ ਹੇਠਾਂ ਲਿਖਿਆ Pandori Kad. ਇਹ ਹੈ ਮੋਨਾ ਕਲਾਂ ਨੂੰ ਸੜਕ ਜਾਂਦੀ ਤੇ ਉਸ ਤੋਂ ਅੱਗੇ ਰਾਜਪੁਰ ਭਾਈਆਂ ਨਿਕਲ ਜਾਂਦੀ ਹੈ। ਤੇ ਪਿੰਡ ਦੀ ਮੇਨ ਗਲੀ, ਪਿੰਡ ਦੀ ਵਿਚਕਾਰਲੀ ਗਲੀ, ਖੁੱਲ੍ਹੀ ਡੁੱਲੀ ਗਲੀ ਤੁਸੀਂ ਵੇਖ ਰਹੇ ਹੋ। ਪਿੰਡ Pandori Kad, ਤਹਿਸੀਲ ਤੇ ਜ਼ਿਲ੍ਹਾ Hoshiarpur. ਪਿੰਡ ਦੇ ਸ਼ਮਾਲ ਵਾਲੇ ਪਾਸੇ, ਚੜ੍ਹਦੇ ਪਾਸੇ ਦੇ ਕੋਨੇ ਤੇ ਪਿੰਡ ਦਾ ਸਕੂਲ ਹੈ ਤੇ ਖੱਬੇ ਹੱਥ ਸਕੂਲ ਤੇ ਸਾਹਮਣੇ ਪਿੰਡ ਦਾ ਵਿਊ। ਇਹ ਹੈ ਪਿੰਡ Pandori Kad, ਤਹਿਸੀਲ ਤੇ ਜ਼ਿਲ੍ਹਾ Hoshiarpur ਤੇ ਇੱਧਰ ਹੈ school, government elementary smart cluster school Pandori Kad ਉੱਤੇ ਲਿਖਿਆ ਨਜ਼ਰ ਆ ਰਿਹਾ ਹੈ ਮੇਨ ਗੇਟ ਦੇ ਉੱਤੇ। ਖੂਬਸੂਰਤ ਸਕੂਲ, ਵੱਡਾ ਸਾਰਾ ਸਕੂਲ ਦਾ ਕੰਪਲੈਕਸ।
ਤੇ ਅਸੀਂ ਹੁਣ ਮੌਜੂਦ ਹਾਂ ਜੀ ਪਿੰਡ ਦੇ ਚੜ੍ਹਦੇ ਪਾਸੇ, ਚੜ੍ਹਦੇ ਪਾਸੇ ਦੀ ਇੱਕ ਗਲੀ ਤੇ ਚੜ੍ਹਦੇ ਪਾਸੇ ਪਿੰਡ ਦੀ ਪੁਰਾਣੀ ਮਸਜਿਦ ਮੌਜੂਦ ਹੈ, ਵੰਡ ਸੰਤਾਲੀ ਤੋਂ ਪਹਿਲਾਂ ਦੀ। ਆਹ ਦੇਖੋ ਜੀ, ਪੁਰਾਣੀ ਮਸਜਿਦ, ਪਿੰਡ Pandori Kad, ਤਹਿਸੀਲ ਤੇ ਜ਼ਿਲ੍ਹਾ Hoshiarpur. ਕਾਫੀ ਖਸਤਾ ਹਾਲਤ ਵਿੱਚ ਮਸਜਿਦ। ਬੁਰੀ ਤਰ੍ਹਾਂ ਢਹਿ ਰਹੀ ਹੈ ਪੁਰਾਣੀ ਮਸਜਿਦ, ਜਗ੍ਹਾ ਜਗ੍ਹਾ ਤੇੜਾਂ। ਆਓ ਤੁਹਾਨੂੰ ਅੰਦਰੋਂ ਵਿਖਾਉਂਦੇ ਹਾਂ ਇਸ ਦੀ ਛੱਤ। ਛੱਤ ਵਿੱਚ ਵੀ ਤੇੜਾਂ ਹਨ। ਤੇ ਉੱਤੋਂ ਛੱਤ ਗਾਇਬ ਹੈ। ਤੇ ਸਾਹਮਣੇ ਮਹਿਰਾਬ। ਤੇ ਮਸਜਿਦ ਦੇ ਮੱਥੇ ਤੇ ਇੱਕ ਤਖਤੀ ਲੱਗੀ ਨਜ਼ਰ ਆ ਰਹੀ ਹੈ, ਅੱਧੀ ਟੁੱਟੀ ਹੋਈ ਹੈ, ਅੱਧੀ ਬਚੀ ਹੈ। ਇਹ ਕੁਛ ਲਿਖਿਆ ਨਜ਼ਰ ਆ ਰਿਹਾ ਹੈ ਉਰਦੂ ਵਿੱਚ ਨੀਲੇ ਰੰਗ ਨਾਲ।
ਇਹ ਵਿਹੜਾ ਇਸ ਮਸਜਿਦ ਦਾ ਤੇ ਇਸ ਵਿਹੜੇ ਵਿੱਚ ਪੁਰਾਣਾ ਖੂਹ ਢੱਕਿਆ ਹੋਇਆ ਛੋਟਾ ਖੂਹ ਹੈ। ਇਸੇ ਮਸਜਿਦ ਦਾ ਰਿਹਾ ਹੋਏਗਾ ਇਹ ਖੂਹ, ਅੱਜ ਕੱਲ੍ਹ ਪੂਰਾ ਢੱਕਿਆ ਹੋਇਆ ਹੈ।
ਰਹਿੰਦਾ ਆ, ਅਸੀਂ ਵੀ ਸਾਰੇ ਕਰਵਾਈ ਦੀ ਨਾਲ ਸਾਰੀ।
ਅੱਛਾ ਜੀ।
ਸਾਰੇ ਸਾਡਾ ਪਿੰਡ ਨਾਲ ਹੀ ਆ, ਜਿੱਦਾਂ ਸਾਰਾ ਮਹੱਲਾ ਸਾਡਾ ਨਾਲ ਹੀ ਆ।
ਇਹਦੀ ਰਿਪੇਅਰ ਹੋ ਰਹੀ ਹੁਣ?
ਰਿਪੇਅਰ ਹੋਣੀ ਆ ਹੁਣ ਇਹਦੀ।
ਅੱਛਾ, ਕਰਾਉਣੀ ਹੈ।
ਹਾਂਜੀ ਹਾਂਜੀ, ਰਿਪੇਅਰ ਹੋਣੀ ਸਾਰੀ ਸਾਰੀ ਹੋਊਗੀ।
ਸਾਫ ਸਫਾਈ ਕਰਨੀ ਹੈ।
ਖੂਹੀ ਸੀ ਉਹ ਤੇ ਜਾਲ ਪਵਾਇਆ ਸੀ, ਉਹਨੂੰ ਸਾਰਾ ਕਵਰ ਕੀਤਾ ਆ।
ਅੱਛਾ, ਤੇ ਉੱਤੇ ਜਿਹੜੀ ਛੱਤ ਖੂਹ ਤੇ?
ਹਾਂਜੀ, ਇਹ ਪੁਰਾਣੀ ਖੂਹੀ ਇੱਥੇ ਦੀ, ਇਹਦੀ ਮਸਜਿਦ ਦੀ ਆ।
ਹੂੰ, ਕਿਹਦੀ ਹੋਈ ਹੈ? ਠੀਕ ਠੀਕ।
ਹਾਂਜੀ, ਤਾਂ ਆਹ ਹੁਣ ਇਹਦੀ ਰਿਪੇਅਰ ਹੋਣ ਲੱਗੀ, ਪਿੱਛੋਂ ਸਾਰੀ ਸਫਾਈ ਕਰਵਾਤੀ ਆ ਅਸੀਂ।
ਇਹ ਅੱਛਾ, ਇਹਦੀ ਛੱਤ ਕਦੋਂ ਢਾਈ ਸੀ?
ਛੱਤ ਢੇਈ ਨੂੰ ਤਾਂ ਇੱਥੇ ਜਿੱਦਾਂ ਕਹਿ ਲਓ ਕਿ ਕੋਈ ਕਬਜ਼ੇ ਵਾਲੀ ਗੱਲ ਆ, ਕੋਈ ਲੋਕ ਕਬਜ਼ਾ ਲੱਗੇ ਸੀ ਕਰਨਾ, ਸਾਰਾ ਕਬਜ਼ੇ ਦੀ ਸੀਗੀ ਜਗ੍ਹਾ, ਪਿੱਛੇ ਕਰ ਲਈ ਆ ਇਹ।
ਅੱਛਾ ਜੀ, ਕਬਜ਼ਾ ਸੀ ਕਿਸੇ ਦਾ? ਅੱਛਾ, ਹੁਣ ਕਬਜ਼ਾ ਕਿਸੇ ਦਾ ਨਹੀਂ ਹੈ?
ਨਹੀਂ ਨਹੀਂ, ਹੁਣ ਨਹੀਂ ਕਿਸੇ ਦਾ ਵੀ।
ਠੀਕ ਹੈ।
ਛੱਤ ਇਹਦੀ ਤੇ ਢਾਉਣ ਲੱਗੇ ਸੀਗੇ, ਉਹ ਮਾਲਕ ਦੀ ਕਿਰਪਾ ਇੰਨੀ, ਕਹਿੰਦੇ ਹੁੰਦੇ ਆ ਵੀ ਉਹ ਸਰੀਂ ਆਪਣੇ ਆਪੇ ਵਿੱਚੋਂ ਉੱਗਿਆ ਆ, ਨੀਚੇ ਹੈ ਨਹੀਂ ਸਰੀਂ ਕੋਈ ਵੀ, ਇਹਦਾ ਜੜ ਹੈ ਨਹੀਂ ਗੀ, ਵਿੱਚੋਂ ਛੱਤ ਦੇ ਉੱਪਰ ਹੀ ਆ ਸਾਰਾ ਉੱਗਿਆ ਇਹ।
ਅੱਛਾ ਅੱਛਾ, ਆਹ ਜਿਹੜਾ ਸ਼ਨੀ ਹੈ।
ਹਾਂਜੀ ਹਾਂਜੀ, ਇਹ ਛੱਤ ਦੇ ਵਿੱਚ ਹੀ ਆ।
ਠੀਕ ਹੈ। ਜਿਹੜੇ ਕਿ ਪਿੰਡ ਵਾਲੇ ਹੁਣ ਇਹਦੀ ਸਫਾਈ ਕਰਾਉਣਗੇ ਹੈ, ਰਿਪੇਅਰ ਕਰਾਉਣਗੇ।
ਸਫਾਈ ਕਰਵਾਉਣਗੇ। ਹਾਂਜੀ ਹਾਂਜੀ, ਮਹੱਲੇ ਵਾਲੇ ਆ, ਮਹੱਲੇ ਵਾਲੇ ਕਰਵਾਉਣਗੇ ਪਿੰਡ।
ਠੀਕ ਹੈ, ਬੜੀ ਗੱਲ ਹੈ ਜੀ। ਇਸ ਮਹੱਲੇ ਵਾਲੇ, ਇਸ ਮਹੱਲੇ ਵਾਲੇ ਜਿਹੜਾ ਪਿੰਡ ਦਾ ਚੜ੍ਹਦਾ ਪਾਸਾ ਮਹੱਲਾ, ਕਿਹੜਾ ਮਹੱਲਾ ਪੈਂਦਾ ਇਹ?
ਹਾਂਜੀ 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 ਹਾਂਜੀ, ਇਹ ਮਹੱਲੇ, ਹਾਂਜੀ ਹਾਂਜੀ, ਇਹ ਬਾਬੇ ਮਿੱਠੇ ਵਾਲਾ ਮਹੱਲਾ ਕਹਿੰਦੇ ਨੇ ਇੱਧਰ।
ਠੀਕ ਹੈ।
ਹਾਂਜੀ, ਪੀਰ ਬਾਬਾ ਮਿੱਠੇ ਸ਼ਾਹ ਜੀ, ਸਾਹਮਣੇ ਜਗ੍ਹਾ ਇੱਧਰ।
ਤੇ ਪਿੰਡ ਦੇ ਚੜ੍ਹਦੇ ਪਾਸੇ ਦੀ ਮੇਨ ਗਲੀ, ਇਹ ਮੇਨ ਵਿਚਕਾਰਲੀ ਗਲੀ ਚੜ੍ਹਦੇ ਤੋਂ ਲਹਿੰਦੇ ਵੱਲ, ਤੇ ਇਸੇ ਪਾਸੇ ਪਿੰਡ ਦਾ ਇੱਕ ਪੁਰਾਣਾ ਖੂਹ ਮੌਜੂਦ ਹੈ ਜੋ ਅੱਜ ਕੱਲ੍ਹ ਆਪਣੇ ਆਪ ਉੱਗੇ ਦਰਖਤਾਂ ਨਾਲ ਢੱਕਿਆ ਪਿਆ ਹੈ। ਆਓ ਤੁਹਾਨੂੰ ਵਿਖਾਉਂਦੇ ਹਾਂ ਇਹ ਖੂਹ ਕਿੱਥੇ ਹੈ। ਇਹ ਆ ਗਿਆ ਜੀ ਖੂਹ। ਉੱਪਰੋਂ ਸੀਮਨ ਨਾਲ ਤਾਂ ਨਹੀਂ ਢੱਕਿਆ, ਲੇਕਿਨ ਦਰਖਤਾਂ ਨੇ ਪੂਰੀ ਤਰ੍ਹਾਂ ਇਸ ਨੂੰ ਜਕੜ ਲਿਆ ਹੈ, ਢੱਕਿਆ ਹੋਇਆ ਹੈ। ਇਹ ਹੈ ਪੁਰਾਣਾ ਖੂਹ, ਕਾਫੀ ਵੱਡਾ ਸਾਰਾ ਖੂਹ ਹੈ। ਕੋਸ਼ਿਸ਼ ਕਰਦੇ ਹਾਂ ਵਿਖਾਉਣ ਦੀ, ਪਰ ਨਹੀਂ, ਕੁਛ ਨਹੀਂ ਵਿਖਾਈ ਦੇ ਰਿਹਾ। ਇਹ ਇਹਦੀ ਮੌਣ ਨਜ਼ਰ ਆ ਰਹੀ ਹੈ ਸੀਮਟ ਦੀ, ਤੇ ਇਹ ਹੈ ਖੂਹ।
ਤੇ ਪਿੰਡ ਦੇ ਚੜ੍ਹਦੇ ਪਾਸੇ ਹੀ ਇੱਕ ਪੀਰ ਦਾ ਦਰਬਾਰ ਹੈ ਜੀ, ਪੀਰ ਬਾਬਾ ਮਿੱਠੇ ਸ਼ਾਹ ਜੀ। ਇਹ ਹੈ ਦਰਬਾਰ ਪੀਰ ਬਾਬਾ ਮਿੱਠੇ ਸ਼ਾਹ। ਆਓ ਕਰਾਉਂਦੇ ਹਾਂ ਤੁਹਾਨੂੰ ਇਸ ਦੇ ਦਰਸ਼ਨ। ਤੇ ਪਿੰਡ ਦੇ ਚੜ੍ਹਦੇ ਪਾਸਿਓਂ ਪਿੰਡ ਦਾ ਵਿਊ, ਪਿੰਡ ਦਾ ਚੜ੍ਹਦਾ ਪਾਸਾ ਤੇ ਇਸੇ ਪਾਸੇ ਪੁਰਾਣੀ ਮਸਜਿਦ ਹੈ।
ਪਿੰਡ Pandori Kad, ਤਹਿਸੀਲ ਤੇ ਜ਼ਿਲ੍ਹਾ Hoshiarpur. ਪਿੰਡ ਦੇ ਦੱਖਣ ਵਾਲੀ ਸਾਈਡ ਤੋਂ, ਜਾਣੀ ਕਿ ਜਨੂਬ ਸਾਈਡ ਤੋਂ ਪਿੰਡ ਦਾ ਵਿਊ। ਤੇ ਇਹ ਸੜਕ ਪਿੰਡ ਮੁਖਲਿਆਣਾ ਨੂੰ ਜਾ ਰਹੀ ਹੈ। ਬਹੁਤ ਖੂਬਸੂਰਤ ਸੜਕ। ਇਹ ਦੇਖੋ ਜੀ, ਸਿੱਧੀ ਜਾਂਦੀ ਹੈ ਮੁਖਲਿਆਣਾ ਪਿੰਡ ਵਾਲੇ ਪਾਸੇ। ਤੇ ਇੱਕ ਗਲੀ ਇਹ ਹੈ, ਇਹ ਵੀ ਜਾ ਕੇ ਵਿਚਕਾਰਲੀ ਗਲੀ ਨਾਲ ਮਿਲ ਜਾਂਦੀ ਹੈ।
ਅੱਛਾ, ਇੱਥੇ ਸੀ ਖੂਹ ਹੈ ਜੀ?
ਇਹ ਸਾਰੀ ਖਿੱਚ ਲਿਓ, ਜਾਣੀ ਦੀ ਆਹ ਖਿੱਚ ਲਓ ਇੰਨੀ, ਉਹ ਸਾਰੀ ਇੱਥੋਂ ਖਿੱਚ ਲਿਓ।
ਅੱਛਾ ਜੀ। ਅੱਛਾ, ਖੂਹ ਤੇ ਆ ਰੇਤਾ ਸੁੱਟੀ ਹੈ ਕਾਫੀ। ਖੂਹ ਖੂਹੀ ਸੀ, ਖੂਹ ਸੀ।
ਖੂਹ ਸੀਗਾ ਜੀ,
ਅੱਛਾ, ਇਹ ਬੰਦ ਕਰਤਾ ਹੁਣ।
ਬੰਦ ਕਰਤਾ ਜੀ ਇਹ, ਫਿਰ ਪਤਾ ਨਹੀਂ ਨਾ ਕਿਸੇ ਦਾ ਉਨੀ ਕੀ ਕਰ ਜਾਏ।
ਠੀਕ ਹੈ। ਹਾਂਜੀ ਹਾਂਜੀ। ਇਹ ਕਿਹੜੇ ਕਿਹੜੇ ਮਹੱਲੇ ਦੇ ਪਾਣੀ ਭਰਦੇ ਸੀ ਇੱਥੇ?
ਇੱਥੇ ਮੁਹੱਲੇ ਦੇ ਸਾਰੇ ਸੀਗੇ ਜੀ।
ਅੱਛਾ, ਤੇ ਮੁਸਲਮਾਨਾਂ ਦਾ ਖੂਹ ਕਿਹੜਾ ਸੀ?
ਹੈਂ,
ਮੁਸਲਮਾਨਾਂ ਦਾ ਖੂਹ ਕਿਹੜਾ ਸੀ?
ਇਹ
ਮੁਸਲਮਾਨ ਹੀ ਉੱਥੇ ਭਰਦੇ ਸਨ ਪਾਣੀ?
ਮੁਸਲਮਾਨਾਂ ਦਾ ਪਹਿਲਾਂ ਦਾ ਨਹੀਂ ਪਤਾ ਸਾਨੂੰ, ਜਾਣੀ ਦੀ ਖੂਹ ਜਿਹੜੇ ਆ ਨਾ ਇਹ ਹੈਗੇ ਪਹਿਲੇ ਬਜ਼ੁਰਗਾਂ ਦੇ ਸਾਡੇ ਜਿਹੜੇ ਆ, ਪਹਿਲੇ ਜਿਹੜੇ ਬਜ਼ੁਰਗ ਸੀਗੇ।
ਅੱਛਾ। ਹੂੰ ਜੀ ਜੀ। ਅੱਛਾ ਜੀ।
ਹਾਂਜੀ, ਇੱਥੋਂ ਪਾਣੀ ਬਹੁਤ ਭਰਿਆ ਲੋਕਾਂ ਨੇ, ਜ਼ਿਮੀਂਦਾਰ ਵੀ ਪਾਣੀ ਭਰਦੇ ਸੀ ਆਣ ਕੇ, ਪਸ਼ੂਆਂ ਨੂੰ ਪਿਲਾਉਂਦੇ ਸੀ।
ਹੂੰ ਜਾਣੀ ਅੱਛਾ, ਯਾਨੀ ਕਿ ਪੁਰਾਣਾ ਖੂਹ ਹੈ, ਪੁਰਾਣਾ ਖੂਹ ਹੈ ਇਹ, ਉੱਨੀ ਸੌ ਸੰਤਾਲੀ ਪਾਕਿਸਤਾਨ ਬਣਨ ਤੋਂ ਪਹਿਲਾਂ ਦਾ ਖੂਹ ਸੀ ਇਹ।
ਇੱਧਰੋਂ ਆਏ ਸੀ, ਆਹ ਵਿਹਲਾ ਸੀ, ਆ ਫਿਰ ਵਿਹਲਾ ਸੀ ਇੱਥੇ, ਡੂੰਘਾ ਬਹੁਤ ਸੀ ਜੀ ਇਹ 'ਚ।
ਅੱਛਾ, ਛੋਟੀਆਂ ਇੱਟ ਇੱਟਾਂ ਛੋਟੀਆਂ ਸੀ?
ਹੈਂ, ਨਹੀਂ, ਇੱਟਾਂ ਦੂਜੀਆਂ ਸੀਗੀਆਂ, ਛੋਟੀਆਂ ਨਹੀਂ, ਵੱਡੀਆਂ ਸੀ।
ਪੱਕੀਆਂ ਸੀ, ਵੱਡੀਆਂ ਜੀ।
ਤੇ ਜਾਣੀ ਦੀ ਸੀਗਾ ਖੂਹ ਡੂੰਘਾ ਚੰਗਾ ਸੀ, ਪਾਣੀ ਚੰਗਾ ਸੀਗਾ ਜੀ ਅਜੇ।
ਠੀਕ ਹੈ। ਅੱਛਾ, ਪਾਣੀ ਮਿੱਠਾ ਸੀ ਹੈ?
ਹਾਂ, ਪਾਣੀ ਵਧੀਆ ਸੀ, ਠੰਡਾ ਵੀ ਸੀ ਬਹੁਤ।
ਵਾਹ, ਠੰਡਾ ਔਰ ਮਿੱਠਾ। ਵਾਹ ਜੀ ਵਾਹ। ਇਹ ਕਦੋਂ ਬੰਦ ਹੋਇਆ ਫਿਰ?
ਹੈਂ, ਆ ਫਿਰ ਟੂਟੀਆਂ ਜਿਹਾ ਲੱਗ ਗਈ, ਬਾਅਦ ਚ ਬੰਦ ਹੋ।
ਇਹ ਕਦੋਂ ਬੰਦ ਹੋਇਆ? ਠੀਕ।
ਹਾਂਜੀ।
ਹੂੰ।
ਤੇ ਪਿੰਡ ਦੇ ਦੱਖਣ ਸਾਈਡ, ਯਾਨੀ ਕਿ ਜਨੂਬ ਸਾਈਡ ਹੀ ਇੱਕ ਹੋਰ ਪੀਰ ਦਾ ਦਰਬਾਰ ਹੈ, ਪੀਰ ਬਾਬਾ ਦੁੱਲੇ ਸ਼ਾਹ ਜੀ। ਇਹ ਸਾਹਮਣੇ ਉੱਤੇ ਲਿਖਿਆ ਨਜ਼ਰ ਆ ਰਿਹਾ ਹੈ, ਪੀਰ ਬਾਬਾ ਦੁੱਲੇ ਸ਼ਾਹ ਜੀ। ਤੇ ਇੱਧਰ ਪਿੰਡ ਦੇ ਖੇਤ। ਆਓ ਕਰਦੇ ਹਾਂ ਇਸ ਪੀਰ ਦੇ ਦਰਬਾਰ ਦੇ ਵੀ ਅੰਦਰੋਂ ਦਰਸ਼ਨ।
ਵਾਹਿਗੁਰੂ।
ਦਰਬਾਰ ਸਾਈਂ ਬਾਬਾ ਦੁੱਲੇ ਸ਼ਾਹ ਜੀ। ਦੋ ਦਰਗਾਹਾਂ ਹਨ ਆਹਮਣੇ ਸਾਹਮਣੇ। ਜੋਤ ਜਗ ਰਹੀ ਹੈ। ਅੱਜ ਵੀਰਵਾਰ ਹੈ ਤਾਂ ਵੀਰਵਾਰ ਵਾਲੇ ਦਿਨ ਇੱਥੇ ਜੋਤ ਜਗਦੀ ਰਹਿੰਦੀ ਹੈ ਤੇ ਸੰਗਤਾਂ ਵੀ ਇਹਨਾਂ ਦਰਬਾਰਾਂ ਤੇ ਵੀਰਵਾਰ ਨੂੰ ਹੀ ਆਉਂਦੀਆਂ ਹਨ। ਵੀਰਵਾਰ ਹੀ ਸੰਗਤ ਜੁੜਦੀ ਹੈ। ਪਿੰਡ ਦੇ ਲਹਿੰਦੇ ਪਾਸੇ, ਲਹਿੰਦੇ ਔਰ ਦੱਖਣ ਦੀ ਗੁੱਠ ਤੇ ਇਹ ਲਿਖਿਆ ਨਜ਼ਰ ਆ ਰਿਹਾ ਹੈ ਭੁੰਗਰਨੀ ਮੁਖਲਿਆਣਾ, ਹੇਠਾਂ ਸਭ ਤੋਂ ਪੰਡੋਰੀ ਕੱਦ। ਤੇ ਇੱਧਰ ਹੈ ਭੁੰਗਰਨੀ ਔਰ ਇਹ ਰੋਡ ਜਾਂਦਾ ਹੈ ਮੁਖਲਿਆਣੇ ਨੂੰ। ਪਿੰਡ ਦੇ ਦੁਆਲੇ ਖੂਬਸੂਰਤ ਸੜਕਾਂ। ਇੱਕ ਇਹ ਹੈ ਗਲੀ ਪਿੰਡ ਵੱਲ ਨੂੰ ਜਾਂਦੀ, ਇਹ ਵੀ ਪਿੰਡ ਦੇ ਵਿਚਕਾਰ ਨੂੰ ਚਲੇ ਜਾਂਦੀ ਹੈ, ਦੱਖਣ ਵਾਲੀ ਸਾਈਡ ਤੋਂ, ਜਾਣੀ ਕਿ ਜਨੂਬ ਵਾਲੀ ਸਾਈਡ ਤੋਂ ਹੁੰਦੀ ਹੋਈ। ਇਹ ਰੋਡ ਜਾ ਰਿਹਾ ਹੈ ਜੀ ਭੁੰਗਰਨੀ। ਖੂਬਸੂਰਤ ਸੜਕ ਪਿੰਡ ਭੁੰਗਰਨੀ ਟੂ ਮੁਖਲਿਆਣਾ ਔਰ ਪਿੰਡ Pandori Kad ਤੱਕ, ਤੇ ਇਹ ਰੋਡ ਜਾਂਦਾ ਹੈ ਫੁਗਲਾਣੇ ਨੂੰ।
ਬਾਪੂ ਜੀ, ਪਾਕਿਸਤਾਨ ਤੋਂ ਆਏ ਹੋ?
ਹਾਂਜੀ।
ਕਿਹੜਾ ਪਿੰਡ ਸੀ ਉੱਥੇ?
ਭੋਲੇ ਦਾ ਚੱਕ,
ਭੋਲੇ ਚੱਕ ਤੇ ਜ਼ਿਲ੍ਹਾ?
ਜ਼ਿਲ੍ਹਾ ਸ਼ੇਖੂਪੁਰਾ।
ਅੱਛਾ, ਸ਼ੇਖੂਪੁਰੇ ਦੇ ਹੋ। ਭੋਲੇ ਚੱਕ ਤਹਿਸੀਲ ਵੀ ਸ਼ੇਖੂਪੁਰਾ ਸੀ?
ਹਾਂਜੀ।
ਤਹਿਸੀਲ ਵੀ ਸ਼ੇਖੂਪੁਰਾ ਸੀ?
ਤਹਿਸੀਲ ਦਾ ਨਹੀਂ ਪਤਾ, ਵੈਸੇ ਜ਼ਿਲ੍ਹਾ ਸੀਗਾ।
ਠੀਕ ਹੈ। ਠੀਕ ਠਾਕ ਆ ਗਏ ਸੀ?
ਹਾਂਜੀ।
ਤੁਹਾਡਾ ਕੀ ਨਾਮ ਹੈ ਜੀ?
ਮੋਹਨ ਸਿੰਘ।
ਤੁਹਾਡੇ ਪਿਤਾ ਜੀ ਦਾ?
ਰੱਖਾ ਰਾਮ।
ਤੇ ਕਿਹੜੀ ਬਰਾਦਰੀ ਆਪਣੀ?
ਝੀਰ।
ਅੱਛਾ ਝੀਰ, ਅੱਛਾ ਅੱਛਾ, ਮਹਿਰੇ ਹੋ। ਠੀਕ ਹੈ। ਤੁਹਾਡੇ ਪਿੰਡ ਭੋਲੇ ਚੱਕ ਦੇ ਬਾਕੀ ਵੀ ਇੱਥੇ ਆਏ ਨੇ?
ਨਹੀਂ, ਸਾਡੇ ਭੋਲੇ ਚੱਕ ਦਾ ਕੋਈ ਨਹੀਂ।
ਤੁਸੀਂ ਕਿਵੇਂ ਆ ਪਹੁੰਚੇ ਇਸ ਪਿੰਡ 'ਚ, ਜਿਹੜਾ Hoshiarpur ਚ?
ਇਹ ਸਾਡਾ ਪਿੰਡ ਪੁਰਾਣਾ ਹੈ, ਅਸੀਂ ਬਜ਼ੁਰਗ ਕਹਿੰਦੇ ਉੱਥੇ ਹੀ ਜਾਣਾ ਆਪਣੇ ਪਿੰਡ।
ਅੱਛਾ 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 ਅੱਛਾ।
ਹਾਂਜੀ।
ਉਧਰ ਬਾਹਰ ਚ ਜਾਣ ਤੋਂ ਪਹਿਲਾਂ ਇੱਥੇ ਦੇ ਸੀ ਤੁਸੀਂ, ਹੈਂ?
ਹਾਂਜੀ ਹਾਂਜੀ ਹਾਂਜੀ, ਇੱਥੋਂ।
ਇੱਥੋਂ ਗਏ ਸੀ? ਠੀਕ ਹੈ। ਕਿਹੜੇ ਕਿਹੜੇ ਬਜ਼ੁਰਗ ਗਏ ਸਨ ਉੱਥੇ? ਤੁਹਾਡੇ ਦਾਦੇ ਦਾ ਕੀ ਨਾਂ ਸੀ?
ਸਾਡੇ ਬਾਬੇ ਦਾ ਨਾਮ ਵਜ਼ੀਰ।
ਵਜ਼ੀਰ, ਠੀਕ ਹੈ। ਜਦੋਂ ਤੁਸੀਂ ਆ ਦੇਖਿਆ ਇੱਥੇ ਆ ਕੇ, ਜਦੋਂ ਉੱਥੋਂ ਆਏ ਇੱਥੇ, ਜਦੋਂ ਪਾਕਿਸਤਾਨ ਬਣਿਆ, ਕਿਹੋ ਜਿਹਾ ਪਿੰਡ ਸੀ ਉਹ ਇਹ ਜਿਹੜਾ?
ਹਾਂਜੀ। ਪਿੰਡ ਦਾ ਇਹ ਮ- ਮਕਾਨ ਲੂਹ ਲਾ ਸਿੱਟੇ ਹੋਏ ਸੀ ਸਾਰੇ।
ਹੂੰ।
ਪਿੰਡ ਬਥੇਰਾ ਤਕੜਾ ਸੀ, ਮੁਸਲਮਾਨਾਂ ਦਾ ਪਿੰਡ ਸੀ ਸਾਰਾ।
ਸਾਰੇ ਮੁਸਲਮਾਨਾਂ ਦਾ ਸੀ, ਯਾਨੀ ਕਿ ਸਾੜ ਅਹ, ਦਿੱਤਾ ਹੀ ਸਾਰਾ।
ਹੂੰ।
ਪੱਕੇ ਘਰ ਹੈ ਸਨ ਇੱਥੇ?
ਹਾਂ, ਹਾਂਜੀ।
ਪੱਕੇ ਘਰ ਹੈ ਸਨ?
ਪੱਕੇ ਘਰ ਬਾਹਮਣਾਂ ਦੇ ਤਾਂ ਤਰਖਾਣਾਂ ਦੇ।
ਥੋੜੇ ਜਿਹੇ ਸਨ। ਮੁਸਲਮਾਨਾਂ ਦੇ ਅਹ, ਸਾੜ ਦਿੱਤੇ ਸਨ ਸਾਰੇ?
ਮੁਸਲਮਾਨ ਤਾਂ ਮੁਸਲਮਾਨ ਤਾਂ ਸਾਰਾ ਪਿੰਡ ਹੀ ਹੈ।
ਸਾਰਾ ਪਿੰਡ ਹੀ ਮੁਸਲਮਾਨਾਂ ਦਾ ਸੀ, ਹੈਂ? ਠੀਕ ਹੈ। ਕਿੰਨੇ ਖੂਹ ਇਸ ਪਿੰਡ 'ਚ ਪੁਰਾਣੇ?
ਪੁਰਾਣੇ ਖੂਹ ਇਸ ਪਿੰਡ 'ਚ ਛੇ ਸੱਤ ਵਾ।
ਹੂੰ, ਛੇ ਸੱਤ ਖੂਹ ਨੇ।
ਹਾਂਜੀ।
ਅੱਛਾ, ਹੁਣ ਹੈ ਨਹੀਂ ਉਹਨਾਂ ਚੋਂ?
ਪਾਣੀ ਪੂਣੀ ਬੇਵਾਦ ਹੀ ਆ ਸਾਰੇ ਹੈਗੇ ਸਾਰੇ।
ਬੇਵਾਦ ਬੰਦ ਕਰਤੇ ਹੋਏ ਹੈ।
ਹੂੰ।
ਠੀਕ। ਪਾਕਿਸਤਾਨ ਨੂੰ ਠੀਕ ਠਾਕ ਆ ਗਏ, ਕੋਈ ਨੁਕਸਾਨ ਤਾਂ ਨਹੀਂ ਹੋਇਆ ਤੁਹਾਡਾ?
ਨਾ, ਕੋਈ ਨੁਕਸਾਨ ਨਹੀਂ ਹੋਇਆ, ਠੀਕ ਠਾਕ।
ਠੀਕ ਹੈ। ਕਿਹੜੇ ਰਸਤੇ ਆਏ ਸੀ?
ਅਸੀਂ ਫਿਰੋਜ਼ਪੁਰ ਆਏ ਸੀ ਜੀ।
ਅੱਛਾ, ਵਾਇਆ ਫਿਰੋਜ਼ਪੁਰ, ਠੀਕ ਹੈ। ਹੈਡ ਮਰਾਲਾ ਕੀ ਕਹਿੰਦੇ ਉਹਨੂੰ? ਠੀਕ ਹੈ। ਵਾਇਆ ਕਸੂਰ, ਫਿਰੋਜ਼ਪੁਰ।
ਹੂੰ।
ਠੀਕ ਹੈ ਜੀ।
ਪਿੰਡ ਦਾ ਲਹਿੰਦਾ ਪਾਸਾ, ਲਹਿੰਦੇ ਪਾਸੇ ਦੀ ਮੇਨ ਸੜਕ ਔਰ ਲਹਿੰਦੇ ਪਾਸੇ ਤੋਂ ਪਿੰਡ ਨੂੰ ਜਾ ਰਹੀ ਹੈ ਚੜ੍ਹਦੇ ਵੱਲ ਨੂੰ ਕਾਫੀ ਚੌੜੀ ਗਲੀ। ਇਹ ਗਲੀ ਹੈ ਤੇ ਇਸੇ ਗਲੀ ਉੱਤੇ ਮੌਜੂਦ ਹੈ ਪੁਰਾਣਾ ਖੂਹ। ਛੋਟੀ ਖੂਹੀ ਹੈ, ਉੱਤੋਂ ਢੱਕੀ ਹੋਈ ਹੈ।
ਤੇ ਇੱਕ ਲਹਿੰਦੇ ਪਾਸੇ ਹੀ ਇੱਕ ਹੋਰ ਗਲੀ, ਕਾਫੀ ਖੁੱਲ੍ਹੀ ਡੁੱਲੀ ਗਲੀ ਸਿੱਧੀ ਜਾ ਰਹੀ ਹੈ ਪਿੰਡ ਵੱਲ ਨੂੰ। ਬਹੁਤ ਸੋਹਣੀਆਂ ਪੱਕੀਆਂ ਗਲੀਆਂ, ਕਾਫੀ ਡਿਵੈਲਪਮੈਂਟ ਹੈ ਇਸ ਪਿੰਡ ਵਿੱਚ। ਆਲੇ ਦੁਆਲੇ ਪੱਕੀ ਸੜਕ ਤੇ ਸੜਕ ਮੇਨ ਫਗਲਾਣਾ ਪਿੰਡ ਨੂੰ ਜਾਂਦੀ ਹੋਈ। ਤੇ ਪਿੰਡ ਦੇ ਲਹਿੰਦੇ ਪਾਸੇ ਇੱਕ ਗਲੀ ਵਿੱਚ ਇੱਕ ਪੁਰਾਣਾ ਘਰ। ਆਹ ਦੇਖੋ ਜੀ, ਵੰਡ ਸੰਤਾਲੀ ਤੋਂ ਪਹਿਲਾਂ ਦਾ ਪੁਰਾਣਾ ਘਰ। ਗਲੀ ਉੱਚੀ ਹੋਣ ਕਰਕੇ ਇਹਦਾ ਦਰਵਾਜ਼ਾ ਕਾਫੀ ਥੱਲੇ ਚੱਲ ਗਿਆ ਹੈ, ਦੱਬਿਆ ਗਿਆ ਅੱਧਾ ਅੱਧਾ ਦਰਵਾਜ਼ਾ। ਇਹ ਪਿੰਡ ਦੇ ਵਿਚਕਾਰ ਦੀਆਂ ਗਲੀਆਂ ਤੇ ਇੱਥੇ ਹੈ ਇੱਕ ਪੁਰਾਣਾ ਖੂਹ। ਇਹ ਦੇਖੋ ਜੀ, ਪਿੰਡ ਦੇ ਬਿਲਕੁਲ ਵਿਚਕਾਰ ਪੁਰਾਣਾ ਖੂਹ, ਜਿਹੜਾ ਕਿ ਉੱਤੋਂ ਢੱਕਿਆ ਹੋਇਆ ਹੈ, ਛੱਤ ਪਾਈ ਹੋਈ ਉੱਤੇ ਹੈ ਤੇ ਹੇਠਾਂ ਜਾਲ। ਖੂਹ ਵਿੱਚ ਪੁਰਾਣੀਆਂ ਇੱਟਾਂ ਹੀ ਲੱਗੀਆਂ ਨਜ਼ਰ ਆ ਰਹੀਆਂ ਹਨ। ਤੁਹਾਨੂੰ ਇੱਧਰੋਂ ਵਿਖਾਉਂਦੇ ਹਾਂ ਜ਼ੂਮ ਕਰਕੇ। ਇਹ ਮੌਣ, ਇਹ ਪੁਰਾਣੀ ਮੌਣ ਤੇ ਹੇਠਾਂ ਆਹ ਦੇਖੋ, ਵੱਡੀਆਂ ਇੱਟਾਂ ਔਰ ਛੋਟੀਆਂ ਇੱਟਾਂ ਨੂੰ ਮਿਲਾ ਕੇ ਇਹ ਖੂਹ ਤਿਆਰ ਕੀਤਾ ਹੋਇਆ ਲੱਗਦਾ ਹੈ। ਹੇਠਾਂ ਸਾਰੀਆਂ ਪੁਰਾਣੀਆਂ ਇੱਟਾਂ ਦੀ ਚਿਣਾਈ। ਇਹ ਹੈ ਸਭ ਤੋਂ ਪੁਰਾਣਾ ਖੂਹ ਪਿੰਡ Pandori Kad.
ਤੇ ਹੁਣ ਆ ਗਏ ਅਸੀਂ ਪਿੰਡ ਦੇ ਲਹਿੰਦੇ ਪਾਸੇ ਗੁਲਾਣਾ ਸੜਕ ਤੇ, ਤੇ ਇਧਰੋਂ ਪਿੰਡ ਦਾ ਦੇਖੋ ਜੀ ਵਿਊ। ਤੇ ਇੱਥੇ ਪਿੰਡ ਦੇ ਸ਼ਮਸ਼ਾਨ ਘਾਟ ਔਰ ਪੀਰ ਦਾ ਇੱਕ ਦਰਬਾਰ ਹੈ। ਇੱਧਰ ਸ਼ਮਸ਼ਾਨ ਘਾਟ ਔਰ ਇਹ ਨਾਲ ਹੀ ਹੈ ਪੀਰ ਦਾ ਦਰਬਾਰ। ਆਓ ਵਿਖਾਉਂਦੇ ਹਾਂ, ਕਰਾਉਂਦੇ ਤੁਹਾਨੂੰ ਦਰਸ਼ਨ ਇਸ ਦੇ। ਇਹ ਲਿਖਿਆ ਹੈ ਜੈ ਪੀਰਾਂ ਦੀ, ਦਰਬਾਰ ਭਾਈ ਅਮੀਆਂ ਸ਼ਾਹ ਜੀ, ਪਿੰਡ Pandori Kad, ਜ਼ਿਲ੍ਹਾ Hoshiarpur. ਆਓ ਕਰਵਾਉਂਦੇ ਹਾਂ ਤੁਹਾਨੂੰ ਇਸ ਦਰਬਾਰ ਦੇ ਵੀ ਦਰਸ਼ਨ। ਕਾਫੀ ਖੁੱਲ੍ਹਾ ਡੁੱਲਾ ਕੰਪਲੈਕਸ ਔਰ ਪੱਕਾ ਔਰ ਖੂਬਸੂਰਤ ਇਸ ਕੰਪਲੈਕਸ ਵਿੱਚ ਸਾਹਮਣੇ ਨਜ਼ਰ ਆ ਰਿਹਾ ਹੈ ਪੀਰ ਦਾ ਦਰਬਾਰ। ਪਿੰਡ Pandori Kad ਦਾ ਵਿਊ ਤੇ ਲਹਿ ਲਹਾਉਂਦੀਆਂ ਹੋਈਆਂ ਹਰੀਆਂ ਭਰੀਆਂ ਫਸਲਾਂ।
ਤੇ ਸਾਹਮਣੇ ਸ਼ਮਸ਼ਾਨ ਘਾਟ ਹੈ ਨੇ, ਸ਼ਮਸ਼ਾਨ ਘਾਟ ਬਿਲਕੁਲ ਇਸ ਪੀਰ ਦੇ ਦਰਬਾਰ ਦੇ ਨਾਲ।